ਕੋਈ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਕਿਉਂਕਿ ਕੱਲ ਨੂੰ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲਾਉਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਵਲੋ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਤੇ ਉੱਤੇ ਪਾਬੰਦੀ ਲਗਾਉਣੀ ਚਾਹੀਦੀ ਹੈ। ਇਹ ਤਾਂ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨਵਾਲੇ ਦੇ ਬਿਆਨ ਨੂੰ ਕਦਾ ਵੇਖ ਦਿਓ ਕੰਗਣਾ ਨੌਟੜਾ ਨਾਲ ਰੇਪ ਬਲੋ ਐਕਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕਿ ਕੰਗਣਾ ਨੌਟੜਾ ਰੇਪ ਨੂੰ ਚੰਗੂਦਰਾ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣਿਆ ਤਨਖਈਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੋਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਈਆ ਹੁੰਦੀ ਸਿੱਖ ਰਾਤ ਮਰਿਆਦਾ ਦੇ ਵਿੱਚ ਉਹਦਾ ਉਲੇਖ ਮਿਲਦਾ ਕੁਛ ਨਾ ਬਸ ਸੀ ਸੱਚ ਜੀ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਅਧਿਕਾਰ ਨਹੀਂ ਦਿੱਤੀ ਜਾ ਰਹੀ ਨਾ ਰੋਕ ਕਿਉਂਕਿ ਕਾਨੂੰਨ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਹ ਲਾਉਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕਿਹਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਤੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਇਹ ਹੋਰ ਤੱਕ ਨੂੰ ਖਰਾਬ ਹੁੰਦਾ ਕੌਣ ਜੀ ਮਿਲ ਰਿਹਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਭਾਈ। ਜਤਿਹਰ ਸਾਹਿਬ ਆਪਣਾ ਸਿੰਘ ਜੀ ਸਿੰਘ ਮਾਨਵ ਨੇ ਬਿਆਨ ਨੂੰ ਕਿਤਾ ਵੇਖ ਦਿਓ ਕੰਗਣਾ ਨੌਰਣਾ ਦਾ ਰੇਪ ਬਲੋਂ ਟੈਕ ਕਿਹਾ ਹੈ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਕੰਗਣਾ ਨੌਰ ਜਿਹੜੀ ਹੈ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਨ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ ਆਪਣੀ ਗੱਲ ਹੋਈ ਜਾਂਦੇ ਇਹਨਾਂ ਪਹਿਚਾਣ ਖੜਾ ਬਤਾ ਦਿੰਦਾ ਤਨਖਈਆ ਜਿਹੜਾ ਹੁੰਦਾ ਉਹ ਗੁਰਮਤਿ ਬ੍ਰੋਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਉਹ ਤਨਖਈਆ ਹੁੰਦਾ ਸਿੱਖ ਰਾਤ ਮਰਿਆਦਾ ਦੇ ਵਿੱਚ ਉਹਦਾ ਵੇਲੇ ਕੀਤਾ ਉਹ ਕੁਛ ਨਾ ਬਸ ਹੀ ਪਿੰਡਾਂ ਦੇ ਬੰਦੇ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰ ਵੀ ਨਹੀਂ ਕੀਤੀ ਜਾ ਰਹੀ ਨਾ ਰੋਕੋ ਕਿ ਕੱਲ ਨੂੰ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਤੇ ਪਾਬੰਦੀ ਲਗਾਈ। ਇਹ ਤਾਂ ਖਰਾਬ ਹੁੰਦਾ ਕੌਣ ਚ ਮਿਲ ਰਿਹਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਗਨੀਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੈ। ਜਸਕਰ ਸਾਹਿਬ ਆਪਣਾ ਸਿਮਨਜੀਤ ਸਿੰਘ ਮਾਨਹੋੜ ਦੇ ਬਿਆਨ ਨੂੰ ਕਦਾ ਵੇਖ ਦਿਓ ਕੰਗਨਾ ਨੋਜੜਿਆ ਨਾਲ ਰੇਪ ਪਾ ਲੋ ਸਟੇਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਮੈਨੂੰ ਕਿਹਾ ਵੀ ਕੰਗਨਾ ਨੋਜੜਿਆ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਕੰਗਣਾ ਰਣਾਉਤ ਜਿਹੜੀ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ। ਦਿਖਾਈਆ ਜਿਹੜਾ ਹੁੰਦਾ ਉਹ ਵਰਮਤ ਬਰੁੱਦ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਉਹ ਦਿਖਾਈਆ ਹੋ ਸਕਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਦਾ ਉਲੇਖ ਮਿਲਦਾ। ਕੁਝ ਨਾ ਬਸ ਸੀ। ਸਿੰਘਾ ਜੀ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਕਿਉਂਕਿ ਜਾਰੀ ਨਾ ਰੋਕ ਕਿਉਂਕਿ ਕੱਲ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਨ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕਿਹਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਤੇ ਪਾਬੰਦੀ ਲਾਉਣੀ ਪਵੇਗਾ ਹੋਗਾ ਤਾਂ ਇਹਨੂੰ ਖਰਾਬ ਹੁੰਦਾ ਪਹੁੰਚ ਮਿਲ ਰਿਹਾ ਹੈ ਇਸ ਲਈ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਪਾਏ ਜੀ ਜੀਦਰ ਸਾਹਿਬ ਅਬਦੁੱਲਾ ਸਿਮਰਤ ਸਿੰਘ ਮਾਨ ਹੋਣਾ ਇਹ ਗਿਆਨ ਨੂੰ ਪਤਾ ਦੇਖਦੇ ਹੋ ਕੰਗੜਾ ਨਾ ਉਹ ਜਿਹੜਾ ਨਾ ਰੇਪ ਕਰਨਾ ਟੈਕ ਇਟਾ ਹੈ ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ ਉਹਨਾਂ ਨੇ ਕਿਹਾ ਬੰਗੜਾ ਨਾ ਉਹ ਜਿਹੜੀ ਰੇਪ ਨੂੰ ਤੰਗੀ ਜਿਹਾ ਜਾਣਦੀ ਹੈ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ। ਤਨਖਾਇਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਇਆ ਹੁੰਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਉਹਦਾ ਬਲੇਜ ਹੁੰਦਾ। ਕੁਛ ਨਾ ਬਸ ਹੀ। ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹ ਵੀ ਕਾਨੂੰਨ ਮੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕਿਹਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਤੇ ਉੱਤੇ ਕਵਬੰਦੀ ਲਾਉਣੀ ਚਾਹੀਦੀ ਹੈ ਇਹ ਬਹੁਤ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋ ਜਾਵੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ ਜੱਜ ਜਰ ਸਾਹਿਬ ਕੰਗਣਾ ਸਿਮਰਜੀਤ ਸਿੰਘ ਮਾਰਵਾ ਦੇ ਗਿਆਨ ਨੂੰ ਬਤਾ ਦੇਖਦੇ ਹੋ ਕੰਗਣਾ ਨੌਂ ਜਿਹੜਾ ਨੂੰ ਰੇਪ ਪਾਲੋ ਟਰੈਕ ਕੀਤਾ ਗਿਆ ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ ਉਹਨਾਂ ਨੇ ਕਿਹਾ ਕੰਗਣਾ ਰੋਡਲੀ ਰੇਪ ਉੱਤਮ ਦੀ ਤਰ੍ਹਾਂ ਜਾਣਦੀ ਹੈ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਕੰ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿੱਟ ਜਿਹੜਾ ਬਣੀ ਹੈ। ਤੁਹਾਨੂੰ ਪਤਾ ਹੈ ਨਾ ਤਨਖਾਇਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਇਆ ਹੁੰਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਦਾ ਉਹ ਲੇਖ ਮਿਲਦਾ। ਉਹ ਕੁਛ ਨਾ ਬਸ ਹੀ ਸਿੰਘ ਸਾਹਿਬੀ ਦੇ ਨਾਲ ਵੀ ਉਹ ਸਰਕਾਰ ਨੂੰ ਕੋਈ ਕਿਸੇ ਤਰ੍ਹਾਂ ਦੀ ਕਾਰ ਨਹੀਂ ਕੀਤੀ ਜਾ ਰਹੀ ਨਾ ਰੋ ਕਿਉਂਕਿ ਕੰਨ ਮੋਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਪਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲਾਉਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਤੇ ਉੱਤੇ ਪਾਬੰਦੀ ਲਗਾਉਣੀ ਚਾਹੀਦੀ ਹੈ। ਜੇ ਹੋ ਗਿਆ ਤਾਂ ਨੂੰ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ? ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ, ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਦੇਵਰ ਸਾਹਿਬ ਆਪਣਾ ਜਮਨਜੀਤ ਸਿੰਘ ਮਾਨਵਾਲੇ ਬਿਆਨ ਉਤਾਰ ਵੇਖ ਦਿਓ ਕੰਗੜਾ ਨੌਨੜਾ ਦਾ ਰੇਪ ਬਨੋ ਅੰਟਰੈਕਟ ਕਰੇ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗੜਾ ਨੌਨੜਾ ਰੇਪ ਨੂੰ ਇਸ ਤਰ੍ਹਾਂ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ ਤਨਖਈਆ ਜਿਹੜਾ ਹੁੰਦਾ ਉਹ ਗੁਰਮਤ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਈਆ ਹੁੰਦਾ ਸਿੱਖ ਰਾਤ ਮਰਿਆਦਾ ਦੇ ਵਿੱਚ ਅਲੋਲੇ ਕਿਰਦਾ ਉਹ ਕੁਛ ਨਾ ਬਸ ਹੀ ਕਿ ਸਿਰਫ ਸਿਰਫ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰ ਵੀ ਨਹੀਂ ਕੀਤੀ ਜਾ ਰਹੀ ਉਹ ਵੀ ਕੰਨ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਸਿਰਫ ਹੋ ਗਿਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨ ਹੋਂਦੇ ਬਿਆਨ ਨੂੰ ਕਿੱਦਾਂ ਵੇਖਦੇ ਹੋ ਕੰਗਣਾ ਨੌਜੜਾ ਨਾਲ ਰੇਪ ਬਾਰੇ ਟ੍ਰੈਕ ਕੀਤਾ ਗਿਆ ਹੈ? ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਣਾ ਨੌਜੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਤਨਖਾਹਿਆ ਜਿਹੜਾ ਹੁੰਦਾ ਉਹ ਗੁਰਮਤ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਹਿਆ ਹੁੰਦਾ ਸਿੱਖ ਰਾਤ ਮਰਿਆਦਾ ਦੇ ਵਿੱਚ ਉਹ ਦਾ ਵੇਲੇਖ ਮਿਲਦਾ ਕੁਛ ਨਾ ਬਸ ਸੀ ਸੈਂਸਿਟਿਵ ਲੰਘਾ ਰਹੀ ਹੈ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਕਿ ਕੱਲ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਟਾਲਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕੀਤਾ ਗਿਆ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਇਹ ਬਹੁਤ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਲਈ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਤੇਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਦੇ ਬਿਆਨ ਨੂੰ ਕਦਾ ਵੇਖ ਦਿਓ ਕੰਗਨਾ ਰੌੜੜੀਆ ਨਾਲ ਰੇਪ ਪਾ ਲੋ ਟੈਕ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਰੌੜੜੀਆ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਾ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਆ ਪਰ ਮੈਂ ਇਹਨਾਂ ਗੱਲ ਜ਼ਰੂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ ਆਪਣੀ ਗੱਲ ਹੋਈ ਤਨਖਾਹਿਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਹਿਆ ਹੁੰਦਾ ਸਿੱਖ ਰਾਤ ਮਰਿਆਦਾ ਦੇ ਵਿੱਚ ਦਾ ਉਲੇਖ ਲਿਖਦਾ ਕੁਛ ਨਾ ਬਸ ਸੀ ਦੇ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਕਿਉਂਕਿ ਕਾਨੂੰਨ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਇਹ ਹੋ ਗਿਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ, ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਬਿਆਨ ਨੂੰ ਕਦਾਂ ਵੇਖਦੇ ਹੋ ਕੰਗਨਾ ਨੋਟ ਜਿਹੜਾ ਨਾ ਰੇਪ ਪਾਲੋ ਟ੍ਰੈਕ ਕੀਤਾ ਗਿਆ ਹੈ? ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਨਾ ਨੋਟ ਜਿਹੜੀ ਹੈ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਨ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਤਨਖਾਇਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਇਆ ਹੁੰਦਾ ਸਿੱਖ ਰਾਤ ਮਰਿਆਦਾ ਦੇ ਵਿੱਚ ਉਹਦਾ ਉਲੇਖ ਮਿਲਦਾ ਉਹ ਕੁਛ ਨਾ ਬਸ ਹੀ ਸਿੰਘਾਦਰੀ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕੂ ਕਿ ਕਾਨੂੰਨ ਮੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਟਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਇਹ ਤਾਂ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨ ਹੋਂਦੇ ਬਿਆਨ ਨੂੰ ਕਿਤਾ ਵੇਖਦੇ ਹੋ ਕੰਗਨਾ ਰੌੜੜਾ ਨਾਲ ਰੇਪ ਪਾ ਲੋ ਸਟੇਟ ਕੀਤਾ ਗਿਆ ਹੈ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਰੌੜੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀ ਪਰ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਤਨਖਈਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੋਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਈਆ ਹੁੰਦੀ ਸਿੱਖ ਰਾਤ ਮਰਿਆਦਾ ਦੇ ਵਿੱਚ ਦਾ ਉਲੇਖ ਮਿਲਦਾ ਔਰ ਕੁਛ ਨਾ ਬਸ ਹੀ ਸਿੰਸ਼ਾ ਜੀ ਜੇਕਰ ਆ ਰਹੀ ਹੈ ਉਹ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋ ਕਿਉਂਕਿ ਕਾਨੂੰਨ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਹੋਇਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਕਪਨਾ ਸਿਮਰਨਜੀਤ ਸਿੰਘ ਮਾਰਵਾੜੀ ਦੇ ਬਿਆਨ ਨੂੰ ਕਿੱਥਾ ਵੇਖਦੇ ਹੋ ਕੰਗਨਾ ਨੋਬ ਜਿਹੜਾ ਦਾ ਰੇਪ ਪਾ ਲੋ ਟ੍ਰੈਕ ਕੀਤਾ ਗਿਆ ਹੈ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਨਾ ਨੋ ਜਿਹੜੀ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ। ਆਪਣੀ ਗੱਲ ਹੋਈ। ਤਨਖਾਹਿਆ ਜਿਹੜਾ ਹੁੰਦਾ ਉਹ ਗੁਰਮਤ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਹਿਆ ਹੁੰਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਉਹਦਾ ਉਲੇਖ ਮਿਲਦਾ। ਕੁਛ ਨਾ ਬਸ ਹੀ। ਸਿੰਸ਼ਾਤੀ ਲੰਘਾ ਰਹੀ ਹੈ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਕਿ ਕੱਲ੍ਹ ਨੂੰ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਟਾਲਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕੀਤਾ ਗਿਆ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਇਹ ਹੋ ਗਿਆ ਤਾਂ ਨੂੰ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਦੇ ਬਿਆਨ ਨੂੰ ਕਿਤਾਬ ਵੇਖ ਦਿਓ ਕੰਗਣਾ ਰੋਜੜੀ ਦਾ ਰੇਪ ਪਾਲੋ ਟਰੈਕ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕੰਗਣਾ ਰੋਜੜੀਆ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ। ਤਨਖਾਹਿਆ ਜਿਹੜਾ ਹੁੰਦਾ ਉਹ ਹੁੰਦਾ ਗੁਰਮਤ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਹਿਆ ਹੁੰਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਦਾ ਉਲੇਖ ਮਿਲਦਾ। ਉਹ ਕੁਛ ਨਾ ਬਸ ਹੀ। ਇਹ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਰੋਕ ਕਿਉਂਕਿ ਕਾਨੂੰਨ ਮੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਤੇ ਹੋਰ ਕੱਲ ਨੂੰ ਖਰਾਬ ਹੁੰਦਾ ਕੌਣ ਜੀ ਮਿਲਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨਵਾਲੇ ਦੇ ਬਿਆਨ ਨੂੰ ਕਿਤਾ ਵੇਖ ਦਿਓ ਕੰਗਨਾ ਰੌਣੜਾ ਨਾਲ ਰੇਪ ਪਾ ਲੋ ਥ੍ਰੈਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕੰਗਨਾ ਰੌਣੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ ਤਨਖਾਇਆ ਜਿਹੜਾ ਹੁੰਦਾ ਉਹ ਗੁਰਮਤਿ ਵਿਰੋਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਇਆ ਹੁੰਦਾ ਸਿੱਖ ਰਤ ਮਰਿਆਦਾ ਦੇ ਵਿੱਚ ਉਹ ਦਾ ਉਲੇਖ ਮਿਲਦਾ ਉਹ ਕੁਛ ਨਾ ਬਸ ਸੀ ਸਰਕਾਰ ਮਨੂੰ ਕੋਈ ਕਿਸੇ ਤਰ੍ਹਾਂ ਦੀ ਕਾਰ ਵੀ ਨਹੀਂ ਕੀਤੀ ਜਾ ਰਹੀ ਨਾ ਰੋਕੋ ਕਿ ਕੱਲ ਨੂੰ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਹੋ ਗਿਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨਹੋੜ ਦੇ ਬਿਆਨ ਨੂੰ ਕਦਾ ਦੇਖ ਦਿਓ ਕੰਗਨਾ ਨੋਜੜਾ ਨਾਲ ਰੇਪ ਪਾ ਲੋ ਥ੍ਰੈਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਨੋਜੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੈ